ਉਹ ਅ, ਕੰਮ ਅ, ਨੇਪਰੇ ਨਹੀਂ ਚੜ੍ਹ ਸਕਿਆ, ਬਟ ਹੁਣ ਅ, ਹੁਣ ਜਿਹੜਾ ਹੈ ਅ, ਅਸੀਂ ਆਪਣੇ ਜਿਹੜੇ ਸੁਸਾਇਟੀ ਦੇ EMPLOYEES ਆ, ਉਹਨਾਂ ਦੀ ਆਈਡੀਜ਼ ਬਣਾ ਦਿੱਤੀਆਂ ਨੇ ਤੇ ਅਸੀਂ ਉਹਨਾਂ ਦੇ ਟੈਕਨੀਕਲ ਜਿਹੜਾ ਡਿਪਾਰਟਮੈਂਟ ਆ ਸਾਡਾ ਉੱਪਰ, ਜਿਹੜਾ IT ਨਾਲ ਡੀਲ ਕਰਦਾ, ਉਹਨਾਂ ਨਾਲ ਸਿੰਕ ਕਰਕੇ ਅਸੀਂ ਟਰੈਕ ਅੱਜ ਮੋਸਟ ਪ੍ਰੋਬੇਬਲੀ ਚਲਾਵਾਂਗੇ ਸ਼ਾਮ ਤੱਕ।
ਮੈਂ ਬੇਨਤੀ ਕਰਦੀ ਹਾਂ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਘੰਟਾਘਰ ਦੇ ਅਧਿਆਪਕ ਸਾਹਿਬਾਨ ਨੂੰ ਤੇ ਬੱਚਿਆਂ ਨੂੰ ਕਿ ਉਹ ਆਪਣੀ ਰਿਫਰੈਸ਼।
ਜੇ ਅ, ਜਿਹੜੀਆਂ ਟੈਕਨੀਕਲ ਇਸ਼ੂਜ਼ ਨੇ, ਅਗਰ ਉਹ ਸ਼ਾਮ ਤੱਕ ਸੁਲਝਦੀਆਂ ਨਹੀਂ, ਅਸੀਂ ਕੱਲ, ਅੱਜ ਜਾਂ ਕੱਲ ਦੇ ਵਿੱਚ ਟਰੈਕ ਚਲਾਉਣਾ ਸ਼ੁਰੂ ਕਰ ਦੇਵਾਂਗੇ।
ਮੈਡਮ, ਪ੍ਰਾਈਵੇਟ ਜਿਹੜੇ ਕਿ ਅਦਾਰੇ ਹੈਗੇ ਸਿੱਖਿਆ ਦੇ, ਤਾਂ ਉਹਨਾਂ ਨੂੰ ਕੋਈ ਮੈਸੇਜ ਕਨਵੇ ਕਰਨਾ ਚਾਹੋਗੇ ਪ੍ਰਾਈਵੇਟ ਬੱਸਾਂ ਨੂੰ ਲੈ ਕੇ, ਜਿਹੜੇ ਕਿ ਬੱਚਿਆਂ ਨੂੰ ਲਿਜਾਣ ਦਾ ਕੰਮ?
ਬਿਲਕੁਲ ਜੀ, ਈ ਰਿਕਸ਼ਾਜ਼ ਹੋ ਗਏ, ਆਟੋਜ਼ ਹੋ ਗਏ, ਸਰ ਨਾਲ ਵੀ ਡਿਸਕਸ਼ਨ ਡਿਸਕਸ਼ਨ ਇਹੀ ਚੱਲ ਰਹੀ ਸੀ ਕਿ ਇਹਨਾਂ ਦੇ ਉੱਤੇ ਬੱਚਿਆਂ ਨੂੰ ਲੈ ਕੇ ਜਾਣਾ ਬਹੁਤ ਹੀ ਜ਼ਿਆਦਾ ਸੁਰੱਖਿਅਤ ਹੈ। ਕੋਈ ਵੀ ਬੱਚਾ ਜਿਹਦੇ ਨਾਲ ਕੋਈ ਵੀ ਕੱਲ੍ਹ ਨੂੰ ਐਸਾ ਹਾਦਸਾ ਹੁੰਦਾ ਹੈ, so school will be equally responsible. Parents ਨੇ ਅਸੀਂ ਕਹਿੰਦੇ ਹਾਂ ਕਿ ਉਹਨਾਂ ਨੂੰ ਅ, ਇਸ ਤਰ੍ਹਾਂ ਦੇ ਗੱਡੀਆਂ ਦੇ ਵਿੱਚ, ਜਿਹੜੀਆਂ ਕਿ ਬਿਲਕੁਲ ਅਨਸੇਫ ਨੇ, ਬਿਲਕੁਲ ਵੀ ਸਕੂਲ ਨਹੀਂ ਭੇਜਣਾ ਹੈ। ਤੇ ਸਕੂਲ ਵੀ ਜਿਹੜੀਆਂ ਗੱਡੀਆਂ ਅ, ਲਗਾ ਰੱਖੀਆਂ ਨੇ, ਉਹਨਾਂ ਨੂੰ ਵੀ ਕਾਈਂਡਲੀ ਪੂਰਾ ਰੂਲਸ ਤੇ ਨਿਯਮਾਂ ਦੇ ਅੰਤਰਗਤ ਉਹਨਾਂ ਨੂੰ ਫੋਲੋ ਕਰਦੇ ਹੋਏ ਹੀ ਸੜਕ ਉੱਤੇ ਉਤਾਰਨ, ਤਾਂ ਕਿ ਹਰ ਇੱਕ ਬੱਚਾ ਜਿਹੜਾ ਹੈ ਉਹ ਸੁਰੱਖਿਅਤ ਆਏ, ਸੁਰੱਖਿਅਤ ਘਰ ਜਾਵੇ।
ਜੀ, ਇਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਜਦੋਂ ਅ, ਆਈ ਹੈ ਐਡਮਿਨਿਸਟ੍ਰੇਸ਼ਨ ਤੋਂ, ਤਾਂ ਜੋ ਵੀ ਉਹਨਾਂ ਨੇ ਪ੍ਰਬੰਧ ਕੀਤੇ ਹੈ, ਅਸੀਂ ਪੂਰਾ ਕੋਆਪਰੇਟ ਕੀਤਾ ਹੈ ਔਰ ਉਹਨਾਂ ਨੂੰ ਪੂਰੇ ਪ੍ਰਬੰਧ ਕਰਕੇ ਦਿੱਤੇ ਹੈ ਜਿੱਥੋਂ।
ਤੇ ਮੈਡਮ, ਬੱਚਿਆਂ ਨੂੰ ਕਿਸ ਤਰੀਕੇ ਨਾਲ ਜਾਗਰੂਕ ਕੀਤਾ ਗਿਆ?
ਹਾਂਜੀ?
ਬੱਚਿਆਂ ਨੂੰ ਕਿਸ ਤਰੀਕੇ ਨਾਲ?
ਅ, ਬੱਚਿਆਂ ਨੂੰ ਜਾਗਰੂਕ ਕਰਨ ਵਾਸਤੇ ਅੱਜ ਜੋ ਅ, ਸਾਡੇ ਕੋਲ ਐਸਡੀਐਮ ਸਰ ਮੈਮ ਹੈਗੇ ਸੀਗੇ ਔਰ ਐਸਐਸਪੀ ਸਰ ਹੈਗੇ, ਇਹਨਾਂ ਨੇ ਆਪਣੀ ਸਪੀਚ ਦੇ ਵਿੱਚ ਸਾਰੇ ਪੁਆਇੰਟਸ ਕਵਰ ਕੀਤੇ ਹੈ ਔਰ ਉਦੋਂ ਇਲਾਵਾ ਆਪਣੇ ਗੁਰਬਚਨ ਸਿੰਘ ਹੁਣਾਂ ਨੇ ਵੀ ਅ, ਸਾਰੇ ਦੇ ਬਾਰੇ ਜਾਗਰੂਕ ਕੀਤਾ ਔਰ ਟਾਈਮ ਟੂ ਟਾਈਮ ਸਾਡੇ ਰੋਡ ਸੇਫਟੀ ਔਰ ਟ੍ਰੈਫਿਕ ਦੇ ਰੂਲਸ ਦੇ ਬਾਰੇ ਅ, ਅਸੀਂ ਕਰਦੇ ਵੀ ਰਹਿੰਦੇ ਹਾਂ ਅਵੇਅਰ ਬੱਚਿਆਂ ਨੂੰ।
ਮੈਡਮ, ਇਸ ਸੰਬੰਧੀ ਬੱਚਿਆਂ ਨੂੰ ਕੋਈ ਅਲੱਗ ਕਲਾਸਾਂ ਵੀ ਲ- ਲਾਈ ਜਾਂਦੀਆਂ ਟ੍ਰੈਫਿਕ ਨੂੰ ਲੈ ਕੇ ਬੱਚਿਆਂ ਨੂੰ ਕੋਈ?
ਅ, ਕੁਝ ਸਮਾਂ ਪਹਿਲੇ ਅਸੀਂ ਬੱਚਿਆਂ ਨੂੰ ਅ, ਜਿਹੜੇ ਸਾਈਕਲ ਤੇ ਆਉਂਦੇ ਆ, ਉਹਨਾਂ ਨੂੰ ਅਸੀਂ ਸਨਮਾਨਿਤ ਵੀ ਕੀਤਾ ਸੀਗਾ ਔਰ ਜਿਹੜੇ ਬੱਚੇ ਸਾਈਕਲ ਤੇ ਆਉਂਦੇ ਆ, ਅਸੀਂ ਉਹਨਾਂ ਨੂੰ ਇਹ ਚਾਹੁੰਦੇ ਆ ਵੀ ਉਹ ਸਾਈਕਲ ਤੇ ਜ਼ਰੂਰ ਆਉਣ। ਹੁਣ ਅ, ਜਦੋਂ ਦੇ ਟ੍ਰੈਫਿਕ ਦਾ ਅ, ਆਇਆ ਕਿ ਵੀ ਵਿਜੀਲੈਂਟ ਹੋਈ ਪੁਲਿਸ ਔਰ ਪੈਨਲਟੀ ਵਗੈਰਾ ਲੱਗੀ, ਉਦੋਂ ਫਿਰ ਅਸੀਂ ਦੋ ਸੈਮੀਨਾਰ ਜਿਹੜੇ ਹੈ ਸਪੈਸ਼ਲੀ ਕੀਤੇ ਔਰ ਪੇਰੈਂਟਸ ਨੂੰ ਵੀ ਇਹਦੇ ਅ, ਪ੍ਰਤੀ ਜਾਗਰੂਕ ਕੀਤਾ। ਸਾਡੇ ਕੋਲ ਐਡੂਸਿਕਿਉਰ ਐਪ ਹੈਗਾ ਸਕੂਲ ਦਾ, ਉਹਦੇ ਰਾਹੀਂ ਅਸੀਂ ਸਰਕੂਲਰਸ ਟਾਈਮ ਟੂ ਟਾਈਮ ਭੇਜਦੇ ਰਹਿੰਦੇ ਹਾਂ। ਔਰ ਕੁਝ ਸਾਡੇ ਕੋਲ ਸਾਨੂੰ ਇਹ ਵੀ ਪਤਾ ਲੱਗਿਆ ਸੀ ਵੀ ਕਿ ਇੱਕ ਦੋ ਪੇਰੈਂਟਸ ਨੇ ਅਪਰੋਚ ਕੀਤਾ ਸੀ ਵੀ ਸਾਨੂੰ ਫਾਈਨ ਬਹੁਤ ਲੱਗਿਆ ਹੈ, ਪੱਚੀ ਹਜ਼ਾਰ ਫਾਈਨ ਲੱਗਿਆ ਔਰ ਸਾਨੂੰ ਪੇਸ਼ ਹੋਣਾ ਹੋਇਆ ਪਿਆ ਹੈ ਐਸਡੀਐਮ ਆਫਿਸ ਕਿ ਵੀ ਇਹ ਤੁਸੀਂ ਇਹਦੇ ਵਾਸਤੇ ਕੁਝ ਕਰੋ। ਤਾਂ ਅਸੀਂ ਪੇਰੈਂਟਸ ਨੂੰ ਕਿਹਾ ਵੀ ਦੇਖੋ, ਜਦੋਂ ਅਵੇਅਰਨੈਸ ਦਿੱਤੀ ਗਈ ਹੈ ਤੇ ਫਿਰ ਪੇਰੈਂਟਸ ਨੂੰ ਹੀ ਅਵੇਅਰ ਹੋਣਾ, ਪੇਰੈਂਟਸ ਹੀ ਰਿਸਪੌਂਸਿਬਲ ਹੈ। ਵਹੀਕਲ ਤਾਂ ਖਰੀਦ ਕੇ ਪੇਰੈਂਟ ਦੇ ਰਿਹਾ, ਪੇਰੈਂਟ ਹੀ ਉਹਨੂੰ ਦੇ ਰਿਹਾ ਤੇ ਫਿਰ ਪੇਰੈਂਟ ਹੀ ਉਹਨੂੰ ਮੁਸ਼ਕਲ ਵਿੱਚ ਸੜਕ ਤੇ ਆ ਕੇ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਪੇਰੈਂਟਸ ਨੂੰ ਵੀ ਅਵੇਅਰਨੈਸ ਹੋਣਾ ਪਊਗਾ।
ਬਿਲਕੁਲ ਬਿਲਕੁਲ, ਮੈਂ ਇਹ ਚਾਹਾਂਗੀ ਵੀ ਸਾਰੇ ਪੇਰੈਂਟਸ ਇਸ ਬਾਰੇ ਅਵੇਅਰ, ਸਾਰੇ ਉਹ ਅਵੇਅਰ ਆਪ ਵੀ ਹੈਗੇ ਆ ਔਰ ਉਹਨਾਂ ਨੇ ਕਿਸੇ ਨੇ ਵੀ ਬੱਚੇ ਨੂੰ ਆਪਣੇ ਕੋਈ ਐਸਾ ਦੀ ਵਹੀਕਲ ਨਹੀਂ ਲੈ ਕੇ ਦਿੱਤੀ ਜਿਹਦੇ ਕਰਕੇ ਚਲਾਨ ਹੋਏ ਜਾਂ ਟੈਕਸ ਵਗੈਰਾ ਨਹੀਂ ਲੱਗਣ ਦਿੰਦੇ। ਔਰ ਜਿਹੜੇ ਸਾਈਕਲ ਤੇ ਆਉਂਦੇ ਬੱਚੇ, ਅਸੀਂ ਉਹਨਾਂ ਨੂੰ ਜ਼ਰੂਰ ਐਨਕਰੇਜ ਕਰਦੇ ਹਾਂ ਕਿ ਤੁਸੀਂ ਸਾਈਕਲ ਤੇ ਆਓ। ਜਾਂ ਔਰ ਲਾਇਸੈਂਸ ਪ੍ਰਤੀ ਸਾਰੇ time to time, I think once in a three months ਅਸੀਂ ਇਹ ਜਾਗਰੂਕਤਾ ਕਰ ਹੀ ਦਿੰਦੇ ਆ, ਚਾਹੇ ਟੀਚਰਸ ਦੇ ਥਰੂ, ਕਲਾਸ ਟੀਚਰਸ ਦੇ ਥਰੂ ਜਾਂ ਪ੍ਰਸ਼ਾਸਨ ਦੇ ਥਰੂ ਵੀ ਸਾਡੇ ਕੋਲ ਟਾਈਮ ਟੂ ਟਾਈਮ ਆਉਂਦੇ ਰਹਿੰਦੇ ਆ ਜਦੋਂ ਵੀ ਕੋਈ ਟ੍ਰੈਫਿਕ, ਕਿਉਂਕਿ ਸਾਡਾ ਸਕੂਲ ਮਾਲ ਰੋਡ ਤੇ ਹੈ। ਮਾਲ ਰੋਡ ਤੇ ਹੋਣ ਕਰਕੇ ਟ੍ਰੈਫਿਕ ਦੀ ਸਮੱਸਿਆ ਕਾਫੀ ਰਹਿੰਦੀ ਹੈ ਤੇ ਟ੍ਰੈਫਿਕ ਵਾਲਿਆਂ ਨਾਲ ਅਸੀਂ ਅ, ਰਾਬਤਾ ਕਰਦੇ ਰਹਿੰਦੇ ਆ। ਜਿੱਥੋਂ ਤੱਕ ਬੱਸਸ ਦਾ ਸਵਾਲ ਹੈ, ਸਾਡੇ ਬੱਸਸ ਸੀਸੀਟੀਵੀ ਲੱਗਿਆ ਹੋਇਆ ਹੈ, ਜੀਪੀਐਸ ਐਨੇਬਲਡ ਹੈ, ਸਪੀਡ ਦਾ ਸਾਰਾ ਸਪੀਡੋਮੀਟਰਸ ਵੀ ਲੱਗੇ ਹੋਏ ਹੈ ਔਰ ਸਾਡੇ ਡਰਾਈਵਰਸ ਨੂੰ ਵੀ ਟਾਈਮ ਟੂ ਟਾਈਮ ਟ੍ਰੇਨਿੰਗ ਜਿਹੜੀ ਹੈ।
ਸੜਕ ਸੁਰੱਖਿਆ ਅ, ਅਭਿਆਨ ਨੂੰ ਲੈ ਕੇ ਜਿਹੜਾ ਵਾ ਅ, ਮੁਹਿੰਮ ਸ਼ੁਰੂ ਕੀਤੀ ਗਈ ਆ, ਅੱਜ ਐਮਜੀਐਨ ਸਕੂਲ ਪਹੁੰਚੇ ਹੋ, ਅ, ਕੀ ਕਹੋਗੇ?
ਨਹੀਂ, ਬਿਲਕੁਲ, ਜਿਹੜਾ ਇਹ ਇੱਕ ਜਨਵਰੀ ਤੋਂ ਇਕੱਤੀ ਜਨਵਰੀ ਤੱਕ ਆਪਾਂ ਨੈਸ਼ਨਲ ਰੋਡ ਸੇਫਟੀ ਮੰਥ ਜਿਹੜਾ ਮਨਾ ਰਹੇ ਹੈਗੇ ਆ, ਤੇ ਉਹਦੀ ਲੜੀ ਦੇ ਵਿੱਚ ਹੀ ਜਿਹੜਾ Kapurthala ਪੁਲਿਸ ਵੱਲੋਂ ਅੱਜ ਐਮਜੀਐਨ ਸਕੂਲ Kapurthala ਦੇ ਨਾਲ ਟਾਈ ਅਪ ਕਰਕੇ ਇੱਕ ਵੱਡਾ ਜਿਹੜਾ ਸਮਾਗਮ ਰੱਖਿਆ ਗਿਆ ਸੀ, ਜਿਹਦੇ ਵਿੱਚ ਸਾਡਾ ਜਿਹੜਾ ਟਾਰਗੇਟ ਏਜ ਗਰੁੱਪ ਹੈਗਾ ਨੌਵੀਂ ਕਲਾਸ ਤੋਂ ਬਾਰ੍ਹਵੀਂ ਕਲਾਸ ਦੇ ਬੱਚੇ, ਅ, ਜਿਹੜੇ ਕਿ ਅ, ਅ, ਅਠਾਰਾਂ ਸਾਲ ਤੋਂ ਘੱਟ ਹੈਗੇ ਆ ਤੇ ਛੇਤੀ ਹੀ ਜਿਹੜਾ ਉਹ ਐਲੀਜੀਬਲ ਹੋ ਜਾਣਗੇ ਅ, ਇੱਕ ਆਪਣੇ ਲਾਇਸੈਂਸ ਦੇ ਲਈ, ਅ, ਉਹਨਾਂ ਨੂੰ ਟਾਰਗੇਟ ਕੀਤਾ ਗਿਆ ਹੈਗਾ ਹੈ। ਉਹਨਾਂ ਨੂੰ ਜਿਹੜਾ ਰੋਡ ਸੇਫਟੀ ਸੰਬੰਧੀ ਅ, ਜਿਹੜੀ ਅ, ਜਾਣਕਾਰੀਆਂ ਦਿੱਤੀ ਗਈਆਂ, ਉਹਨਾਂ ਨੂੰ ਮੋਟਰ ਵਹੀਕਲ ਐਕਟ ਦੇ ਬਾਰੇ ਵਿਸਤਾਰ ਨਾਲ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਰੋਡ ਟ੍ਰੈਫਿਕ ਸਾਈਨਸ ਬਾਰੇ ਵੀ ਉਹਨਾਂ ਨੂੰ ਜਿਹੜੀ ਡਿਟੇਲਡ ਇਨਫੋਰਮੇਸ਼ਨ ਦਿੱਤੀ ਗਈ ਹੈਗੀ ਹੈ। ਇਸ ਤੋਂ ਇਲਾਵਾ ਬੜਾ ਇੰਟਰੈਕਟਿਵ ਜਿਹਾ ਸੈਸ਼ਨ ਰਿਹਾ ਹੈਗਾ ਹੈ, ਜਿਹਦੇ ਵਿੱਚ ਬੱਚਿਆਂ ਤੋਂ ਵੀ ਅ, ਕਾਫੀ ਗੱਲਾਂ ਪੁੱਛੀਆਂ ਗਈਆਂ ਤੇ ਉਹਨਾਂ ਨੇ ਬਿਲਕੁਲ ਜਿਹੜਾ ਸਹੀ ਜਵਾਬ ਦਿੱਤਾ ਹੈ, ਜੋ ਕਿ ਮੈਨੂੰ ਲੱਗਦਾ ਇਹ ਇੱਕ ਵਧੀਆ ਅ, ਜਿਹੜੀ ਸਿੱਖਿਆ ਦੀ ਜਿਹੜੀ ਅ, ਨਿਸ਼ਾਨੀ ਹੈਗੀ ਹੈ ਕਿ ਅਸੀਂ ਜਿਹੜੇ ਆਪਣੇ ਅ, ਕਾਨੂੰਨ ਹੈਗੇ ਆ ਤੇ ਆਪਣੇ ਜਿਹੜੇ ਰੂਲਸ ਹੈ, ਉਹਨਾਂ ਦੀ ਸਾਨੂੰ ਜਾਣਕਾਰੀ ਹੈਗੀ ਹੈ। ਸਟੂਡੈਂਟਸ ਵੱਲੋਂ ਕਾਫੀ ਉਤਸ਼ਾਹ ਨਾਲ ਇਹ 'ਚ ਪਾਰਟਿਸਿਪੇਟ ਕੀਤਾ ਗਿਆ। ਤਕਰੀਬਨ ਇੱਕ ਹਜ਼ਾਰ ਬੱਚਿਆਂ ਨੇ ਜਿਹੜੇ ਵੱਖ-ਵੱਖ ਸਕੂਲਾਂ ਤੋਂ ਪਾਰਟਿਸਿਪੇਟ ਕੀਤਾ ਹੈਗਾ ਹੈ। ਬੱਚਿਆਂ ਨੂੰ ਸਾਡੇ ਵੱਲੋਂ ਅਪੀਲ ਕੀ ਗਈ- ਕੀਤੀ ਗਈ ਹੈ ਕਿ ਕਦੇ ਆਪਣੇ ਪੇਰੈਂਟਸ ਨੂੰ ਤੇ ਆਪਣੇ ਰਿਸ਼ਤੇਦਾਰਾਂ ਨੂੰ ਜਿਹੜੇ ਰੋਡ ਸੇਫਟੀ ਸੰਬੰਧੀ ਜੋ ਵੀ ਅ, ਅਸੀਂ ਗੱਲਾਂ ਸਿੱਖੀਆਂ, ਉਹਦੇ ਬਾਰੇ ਜਾਗਰੂਕ ਕਰਾਉਣ ਤੇ ਕਦੇ ਵੀ ਉਹਨਾਂ ਦੇ ਜਿਹੜੇ ਰਿਸ਼ਤੇਦਾਰ, ਉਹਨਾਂ ਦੇ ਪੇਰੈਂਟਸ ਕਦੇ ਰੋਡ ਸੇਫਟੀ ਸੰਬੰਧੀ ਤੇ ਰੋਡ ਕਾਨੂੰਨ ਸੰਬੰਧੀ ਕੋਈ ਵੀ ਉਲੰਘਣਾ ਕਰਨ ਤੇ ਉਹਨਾਂ ਨੂੰ ਟੋਕਣ ਜ਼ਰੂਰ। ਇਸ ਤੋਂ ਇਲਾਵਾ ਉਹਨਾਂ ਨੂੰ ਇਹ ਵੀ ਜਾਣਕਾਰੀ ਦਿੱਤੀ ਗਈ ਕਿ ਅ, ਜਿਹੜੇ ਅ, ਬ- ਵੱਡੇ ਮੋਟਰਸਾਈਕਲ ਹੈਗੇ ਆ, ਉਹ ਅਠਾਰਾਂ ਸਾਲ ਦੀ ਅ, ਉਮਰ ਤੋਂ ਘੱਟ ਚਲਾਉਣਾ ਜਿਹੜਾ ਉਹ ਜੁਰਮ ਹੈਗਾ ਹੈ ਤੇ ਉਹਨਾਂ ਦੇ ਜਿਹੜੇ ਪੇਰੈਂਟਸ ਦੇ ਖਿਲਾਫ ਵੀ ਜਿਹੜੀ ਅ, ਨਵੇਂ ਮੋਟਰ ਵਹੀਕਲ ਐਕਟ ਦੇ ਤਹਿਤ ਕਾਰਵਾਈ ਹੋ ਸਕਦੀ ਹੈ ਤੇ ਉਹਦੇ ਤੋਂ ਵੀ ਗੁਰੇਜ਼ ਕੀਤਾ ਜਾਵੇ। ਇਸ ਤੋਂ ਇਲਾਵਾ ਜਿਹੜਾ ਸੇਫ ਸਕੂਲ ਵਾਹਨ ਪ੍ਰੋਜੈਕਟ ਹੈਗਾ ਹੈ, ਉਹਦੇ ਬਾਰੇ ਵੀ ਅ, ਜਿਹੜੀ ਬਹੁਤ ਹੀ ਵਿਸਤਾਰਪੂਰਵਕ ਇਨਫੋਰਮੇਸ਼ਨ ਦਿੱਤੀ ਗਈ ਹੈ ਤੇ ਆਉਣ ਵਾਲੇ ਸਮੇਂ 'ਚ ਅਸੀਂ ਜਿਹੜੇ ਅ, ਵੱਖ-ਵੱਖ ਜਿਹੜੀ ਬੱਸਸ ਹੈਗੇ ਆ, ਉਹਦੇ ਵਿੱਚ ਜਿਹੜਾ ਸੇਫ ਵਾਹਨ ਪ੍ਰੋਜੈਕਟ ਤਹਿਤ ਜੋ ਵੀ ਅ, ਹਦਾਇਤਾਂ ਹੈਗੀਆਂ, ਉਹਨਾਂ ਵੀ ਉਹਨਾਂ ਨੂੰ ਵੀ ਅਸੀਂ ਇਨਸ਼ੋਰ ਕਰਾਵਾਂਗੇ।
ਸਰ, ਇੱਕ ਗੱਲ ਸਾਹਮਣੇ ਆਈ, ਜਿਸ ਤਰ੍ਹਾਂ ਕਿ ਸੜਕਾਂ ਤੇ ਬਹੁਤ ਸਾਰੇ ਜਿਹੜੇ ਟਰੱਕ ਇਸ ਤਰ੍ਹਾਂ ਦੇ ਦੌੜਦੇ ਆ, ਖਾਸ ਕਰਕੇ ਫਸਲੀ ਸੀਜ਼ਨ ਵਿੱਚ, ਜਿਨ੍ਹਾਂ ਦੇ ਉਹ ਢੱਕਿਆ ਨਹੀਂ ਹੁੰਦਾ, ਉੱਪਰੋਂ ਫੱਕ ਵਗੈਰਾ ਲੱਦੀ ਹੁੰਦੀ ਆ ਤੇ ਉਹ ਜਿਹੜੇ ਦੁਪਹੀਆ ਵਾਹਨ ਉਹਨਾਂ ਦੇ ਅੱਖਾਂ 'ਚ ਪੈਂਦੀ, ਉੱਤੇ ਕੋਈ ਪੁਲਿਸ ਐਕਸ਼ਨ ਨਹੀਂ ਲੈਂਦੀ, ਉਹ ਕੀ ਕਾਰਨ ਹੈ?
ਅ, ਇਹਦੇ ਵਿੱਚ ਬਿਲਕੁਲ ਇਹ ਜਿਹੜਾ ਜਾਗਰੂਕਤਾ ਜਿਹੜੀ ਫੈਲਾਉਣ ਦੀ ਲੋੜ ਹੈਗੀ ਹੈ, ਤੇ ਫਿਰ ਵੀ ਜੇ ਕੋਈ ਉਲੰਘਣਾ ਕਰੇਗਾ, ਉਹਦੇ ਤੇ ਆਪਾਂ ਸਖਤ ਕਾਰਵਾਈ ਕਰਾਂਗੇ।
ਸਰ, ਜਿਹੜੇ ਓਵਰਲੋਡ ਟਰੱਕ ਜਾਂਦੇ ਆ, ਉਹਨਾਂ ਬਾਰੇ ਕੀ ਕਹਿਣਾ?
ਨਹੀਂ, ਬਿਲਕੁਲ, ਇਹਦੇ ਵਿੱਚ ਆਪਾਂ ਜਿਹੜੀ ਜੁਆਇੰਟ ਡਰਾਈਵ ਅਸੀਂ ਲਾਂਚ ਕਰ ਰਹੇ ਹੈਗੇ ਟਰਾਂਸਪੋਰਟ ਵਿਭਾਗ ਦੇ ਨਾਲ, ਤੇ ਵੱਖ-ਵੱਖ ਥਾਂ ਤੇ ਜਿਹੜੇ ਆਪਣੇ ਅ, ਜਿੱਥੇ ਹੈਵੀ ਲੋਡ ਵਹੀਕਲ ਜਿਹੜੇ ਜਿਸ ਸੜਕਾਂ ਤੇ ਟਰੈਵਲ ਕਰਦੇ ਆ, ਤੇ ਅਚਨਚੇਤ ਉੱਥੇ ਚੈਕਿੰਗ ਕੀਤੀ ਜਾਊਗੀ ਤੇ ਜਿਹੜੇ ਵੀ ਉਹ ਉਹ ਰੂਲਾਂ ਦੀ, ਨਿਯਮਾਂ ਦੀ ਉਲੰਘਣਾ ਕਰਨਗੇ, ਉਹਨਾਂ ਦੇ ਖਿਲਾਫ ਕਾਰਵਾਈ ਕਰਾਵਾਂਗੇ।
ਸਰ, ਜਿਹੜਾ ਉਪਰਾਲੇ ਅੱਜ ਸ਼ੁਰੂ ਕੀਤਾ ਗਿਆ ਇੱਥੋਂ ਐਮਜੀਐਮ ਸਕੂਲ ਤੋਂ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਖ-ਵੱਖ ਸਕੂਲਾਂ ਦੇ ਵਿੱਚ ਕੀਤਾ ਜਾਵੇਗਾ?
ਨਹੀਂ, ਬਿਲਕੁਲ, ਸਾਡੇ ਜ਼ਿਲ੍ਹਾ ਪੱਧਰ ਤੇ ਇੱਕ ਆਲਰੇਡੀ ਟ੍ਰੈਫਿਕ ਐਜੂਕੇਸ਼ਨ ਸੈੱਲ ਹੈਗਾ ਹੈ, ਜਿਹਦੇ ਵਿੱਚ ਅ, ਜਿਹਦਾ ਹੀ ਰੂਟੀਨ ਦੇ ਵਿੱਚ ਹੀ ਵੱਖ-ਵੱਖ ਸਕੂਲਾਂ ਦੇ ਵਿੱਚ ਵੱਖ-ਵੱਖ ਜਿਹੜੇ ਏਜ ਗਰੁੱਪਸ ਦੇ ਵਿੱਚ ਉਹਨਾਂ ਨੂੰ ਜਾ ਕੇ ਅਸੀਂ ਇਨਫੋਰਮੇਸ਼ਨ ਪ੍ਰੋਵਾਈਡ ਕਰਦੇ ਹੈਗੇ ਆ। ਰੈਗੂਲਰ ਟ੍ਰੇਨਿੰਗ ਸੈਸ਼ਨ ਚੱਲਦੇ ਰਹਿੰਦੇ ਹਨ। ਅੱਜ ਜਿਹੜਾ ਇੱਕ ਜ਼ਿਲ੍ਹਾ ਪੱਧਰੀ ਅਸੀਂ ਸਮਾਗਮ Kapurthala ਵਿੱਚ ਕੀਤਾ ਹੈਗਾ ਐਮਜੀਐਸ ਸਕੂਲ ਦੇ ਵਿੱਚ, ਤੇ ਇਹ ਲੜੀ ਨੂੰ ਅਸੀਂ ਜਾਰੀ ਰੱਖਾਂਗੇ।